ਕੁੜੀਆਂ ਵਾਲੇ ਲੀੜੇ ਲਈ ਜਾਂਦਾ ਓਏ ਤੂੰ। ਇਹ ਤਾਂ ਕੁੜੀਆਂ ਵਾਲੇ ਆ। ਹਾਂ, ਇਹ ਮੁੰਡਿਆਂ ਵਾਲੇ ਆ।
ਸਾਗ ਤਾਂ ਬਣ ਗਿਆ ਲੈ, ਮਲਾਈ ਵਰਗਾ ਬਣ ਗਿਆ ਸਾਗ ਤਾਂ।
ਉਹ ਕਿੱਥੇ ਚੱਲੇ ਅੱਜ?
ਅੱਛਾ, ਮੇਲਾ ਵੀ ਦੇਖ ਆਈ ਵਿੱਚ ਹੀ ਹੈ।
ਹਾਂ, ਕੱਲ ਮੇਲਾ ਵੀ ਦੇਖ ਆਂਦਾ, ਛਪਾਰ ਦਾ ਵੀ ਮੇਲਾ ਵੇਖ ਆਂਦਾ।
ਤੂੰ ਪ੍ਰੋਮਿਸ ਨਹੀਂ ਕੀਤਾ ਸੀ ਮਮ ਨਾਲ? ਹਾਂ। ਹਾਂ, ਕੀ ਹੁੰਦਾ?
ਹਾਂਜੀ। ਇੱਥੇ ਜਹਾਜ਼ ਬਣਦੇ ਆ ਹੈ। ਭਰ ਲਿਆ ਸਮਾਨ ਨਾ?
ਕੀ ਕਰਦੀ ਆ ਮਾਸੀ?
ਸਾਗ ਚਾਲਣ ਪਾਉਣੇ, ਅੱਜ ਸਾਗ ਧਰਿਆ, ਬਾਹਲੇ ਹੀ ਦਿਨ ਹੋ ਗਏ ਸੀਗੇ। ਭਾਈ ਨੂੰ ਰੋਜ਼ ਉਡੀਕ ਲੈਂਦੀ ਸੀ ਵੀ ਅੱਜ ਵੀ ਆਊਗਾ, ਅੱਜ ਵੀ ਆਇਆ। ਅੱਜ ਭਾਈ, ਅੱਜ ਤਾਂ ਦੋ ਤਿੰਨ ਫਿਰਦੇ ਸੀਗੇ ਸਾਗ ਵਾਲੇ। ਫਿਰ ਮੈਂ ਆਖਿਆ ਅੱਜ ਉਹ ਸੰਦੀਪ ਕਹਿੰਦੀ ਹੈ ਕਿ ਚਾਚੀ ਮੈਂ ਵੀ ਲੈਣਾ। ਮੈਂ ਚੱਲ ਫਿਰ ਇੱਥੇ ਇਕੱਠਾ ਹੀ ਲੈ ਲਾ। ਫਿਰ ਉਹ ਅੱਜ ਤਾਂ ਹੁਣ ਤਾਂ ਦਿੰਦੇ ਤਾਂ ਮਹਿੰਗਾ ਹੀ ਆ, ਪਰ ਹੁਣ ਮੈਂ ਆਲਣ ਪਾ ਲਿਆ, ਰੱਜ ਗਿਆ। ਰੋਟੀ ਖਾਣ ਵੇਲੇ ਇਹਨਾਂ ਨੇ ਬਣ ਜਾਣਾ ਇਹਨੇ ਜਮਾਂ ਸਾਗ ਨੇ। ਆਲਣ ਊਲਣ ਪਾ ਕੇ ਰੱਖਦੇ ਆਂ ਤੇ ਉਹ ਸਗੋਂ ਮੈਥੋਂ ਉਧਰ ਪ੍ਰਸ਼ਾਦੇ ਪਕਾਉਣ ਵੀ ਨਹੀਂ ਜਾਇਆ ਗਿਆ ਵਾ। ਸਾਗ ਦਾ ਤਾਂ ਸਾਰੀ ਦਿਹਾੜੀ ਫੁੱਟ ਜਾਂਦੀ ਸਾਗ ਦੇ ਤਾਂ।
ਲੈ ਫੁੱਟ ਜਾਂਦੀ ਆ ਬਈ ਉਹ ਤਾਂ।
ਸਾਰਾ ਦਿਨ ਹੀ ਫੁੱਟਦਾ। ਦਾਲ ਤਾਂ ਅਗਲਾ 10 ਮਿੰਟਾਂ 'ਚ ਬਣਾ ਕੇ ਪਰੇ ਹੋ ਜਾਂਦਾ। ਦਾਲ ਤਾਂ ਰਹਿੰਦੇ ਬਣ ਜਾਂਦੀ ਆ। ਫਿਰ ਮੈਂ ਤਾਂ ਹੌਲੀ ਹੌਲੀ ਇਹ ਤਾਂ ਸਾਰਾ ਦਿਨ ਲੱਗ ਜਾਂਦਾ ਇਹਨੂੰ ਤਾਂ, ਸਾਗ ਨੂੰ ਤਾਂ ਰਿੰਨ੍ਹਣ ਨੂੰ। ਹੁਣ ਮੈਂ ਹੁਣ ਆਲਣ ਪਾ ਦਿਆਂ, ਹੁਣ ਰਿੱਝਿਆ ਪਿਆ। ਫਿਰ ਮੈਂ ਆਟਾ ਊਟਾ ਗੁੰਨ੍ਹ ਕੇ ਤੇ ਫਿਰ ਤੇਰਾ ਮਾਸੜ ਕਹਿੰਦਾ ਮੱਕੀ ਦੀਆਂ ਰੋਟੀਆਂ ਲਾਹੁਣੀਆਂ। ਮੈਂ ਮੇਥੋਂ ਇਸ ਵੇਲੇ ਨਹੀਂ ਲੱਗਣੀਆਂ, ਸਵੇਰੇ ਤਾਂ ਲਾ ਦੂੰਗੀ ਤੇ ਹੁਣ ਨਹੀਂ ਮੈਂ ਲਾਹੁਣੀਆਂ। ਹੁਣ ਤਾਂ ਮੈਂ ਕਣਕ ਦੀਆਂ ਹੀ, ਮਿੱਸੀਆਂ ਹੀ ਲਾ ਦੂੰ। ਕਹਿੰਦਾ ਮੱਕੀ ਦੀਆਂ ਪਕਾ, ਜਿੱਥੇ ਮਿੱਸੀਆਂ ਪਕਾਉਣੀਆਂ ਉੱਥੇ ਮੱਕੀ ਦੀਆਂ ਪਕਾ।
ਅੱਛਾ।
ਮੈਂ ਕਿਹਾ ਇੰਨਾ ਨਹੀਂ ਹੁੰਦਾ ਮੇਥੋਂ। ਬਸ ਸਾਗ ਤਾਂ ਬਣ ਗਿਆ ਲੈ, ਮਲਾਈ ਵਰਗਾ ਬਣ ਗਿਆ ਸਾਗ ਤਾਂ।
ਕਦੋਂ ਲਿਆ ਸੀ?
ਅੱਜ ਸਵੇਰੇ ਭਾਈ ਫਿਰਦਾ ਸੀ।
ਅੱਛਾ।
ਤੈਨੂੰ ਮੈਂ ਫੋਨ ਇੰਨੇ ਲਾਏ, ਇੰਨੇ ਲਾਏ ਤੇ ਫੋਨ ਨਹੀਂ ਚੱਕਿਆ।
ਅੱਛਾ।
ਨੀ ਰੱਜ ਕੇ ਸਾਗ ਵਾਲਾ ਭਾਈ ਆ ਗਿਆ, ਅੱਜ ਤਾਂ ਦੋ ਤਿੰਨ ਭਾਈ ਫਿਰਦੇ ਸੀ।
ਅੱਛਾ।
ਇੱਕ ਵੀ ਨਹੀਂ ਸੀ, ਅੱਜ ਤਾਂ ਦੋ ਤਿੰਨ ਫਿਰਦੇ ਸੀ। ਮੈਂ ਆਖਿਆ ਨੀ ਰੱਜ ਕੇ ਭਾਈ ਨੂੰ ਇੱਧਰੋਂ ਇੱਧਰ ਬੀਹੀ ਚ ਘੱਲ ਦੇ ਰੱਜੇ, ਹੋਕਾ ਸੁਣਿਆ ਮੈਂ ਭਾਈ ਦਾ। ਫਿਰ ਉਹਨੇ ਸੰਦੀਪ ਨੇ ਉਹਨੇ ਸੁਣ ਲਿਆ। ਉਹ ਕਹਿੰਦੀ ਮੈਂ ਸੱਦ ਕੇ ਲਿਆਉਣੀ। ਫਿਰ ਉਹ ਉੱਥੋਂ ਜਾ ਕੇ ਉਹ ਬੀਹੀ ਚੋਂ ਜਾ ਕੇ ਸੱਦ ਕੇ ਲਿਆਈ। ਉਹ ਫਿਰ ਉਹਨੂੰ ਸੱਦ ਕੇ ਲਿਆਈ, ਜਾ ਕੇ ਸੱਦ ਕੇ ਤੇ ਫਿਰ ਅਸੀਂ ਗੁੱਟੀਆਂ ਲਈਆਂ। 100 ਦੀਆਂ ਦਿੱਤੀਆਂ ਉਹਨੇ ਚਾਰ। ਫਿਰ ਦੋ ਉਹ ਲੈ ਗਈ, ਦੋ ਮੈਂ ਧਰਤੀਆਂ।
ਅੱਛਾ।
ਮੈਂ ਚੱਲ ਸਾਗ ਬਣ ਜੂਗਾ ਵਧੀਆ। ਸਾਗ ਦਾ ਹੀ ਸੀ ਵਾਹਲਾ। ਕੱਲ੍ਹ ਧਰਨਾ ਸੀਗਾ, ਕੱਲ੍ਹ ਮੇਲੇ ਤੇ ਉੱਠ ਗਈਆਂ। ਉੱਥੇ ਛਪਾਰ ਮਿੱਟੀ ਕੱਢਣ।
ਅੱਛਾ, ਮੇਲਾ ਵੀ ਦੇਖ ਆਈ ਵਿੱਚ ਹੀ, ਹੈਂ?
ਹਾਂ, ਕੱਲ੍ਹ ਮੇਲਾ ਵੀ ਦੇਖ ਆਂਦਾ, ਛਪਾਰ ਦਾ ਵੀ ਮੇਲਾ ਵੇਖ ਆਂਦਾ। ਮੈਂ ਦੇਖ ਆਈ, ਮੈਂ ਕਿਹਾ ਚੱਲ ਅੱਜ ਤਾਂ ਘਰੇ ਹੀ ਆ। ਫਿਰ ਉਹ ਕਹਿੰਦੀਆਂ ਕਿ ਅੰਜੂ ਹੁਣੀ ਕਹਿੰਦੀਆਂ, ਚਾਚੀ ਮੇਲੇ ਤੇ ਜਾਣਾ। ਮੈਂ ਚੱਲ ਵੜਦੇ ਆ, ਮਿੱਟੀ ਕੱਢਣ ਜਾਣਾ ਛਪਾਰ ਦੀ। ਮੈਂ ਕੱਢ ਆਉਂਦੇ ਮਿੱਟੀ ਤਾਂ ਜਾਂਦੇ ਆ, ਹਰ ਸਾਲ ਹੀ ਜਾਂਦੇ ਮਿੱਟੀ ਕੱਢਣ ਤਾਂ। ਮੈਂ ਚੱਲਦੇ ਆ। ਫਿਰ ਅਸੀਂ ਉੱਠ ਗਈਆਂ ਛਪਾਰ ਨੂੰ। ਕੱਲ ਤਾਂ ਨਾ ਸਾਗ ਲਿਆ, ਮੈਂ ਫਿਰ ਕਵੇਲਾ ਹੋ ਜਾਂਦਾ। 2-2:30 ਵੱਜ ਗਏ ਆਉਂਦਿਆਂ ਨੂੰ ਉਧਰੋਂ ਮੇਲੇ ਤੋਂ। ਤਾਂ ਕਿਹਾ ਸੀ ਪਾਥੀ ਲਿਆਈ।
ਹਾਂ।
ਪਾਥੀ ਇੱਕ ਹੀ ਤਾਂ ਪਾਥੀਆਂ ਹੀ ਮਹਿੰਗੀਆਂ ਵਾਲੀਆਂ ਸੀ।
ਅੱਛਾ।
ਹੋਰ 100 ਦੀ, 100 ਤੋਂ ਘਟਣੀ ਨਾ ਤਾਂ।
ਫੇਰ?
ਫਿਰ ਉਹ ਸਾਰੀਆਂ ਇਕੱਠੀਆਂ ਹੋ ਗਈਆਂ ਤਾਂ ਕਹਿੰਦੀਆਂ ਆਪਾਂ ਵੀ ਭਾਅ ਤੋੜ ਲਓ। ਕਹਿੰਦਾ ਫਿਰ 80-80 ਦੇ ਦਿਓ।
ਹਾਂ।
ਇੱਕ ਪਾਥੀ ਦੀ, ਇੱਕ ਐਡੀ ਕੁ ਪਾਥੀ।
ਹਾਂ।
ਕਹਿੰਦਾ 60 ਦੀ। ਮੈਂ ਇੰਨੀ ਤਾਂ ਕਿ ਜਵਾਕ ਨੂੰ ਵੀ ਨਹੀਂ ਰੱਜਣਾ ਗਾ।
ਹਾਂ, ਤੇ
ਇੰਨੀ ਕੁ ਪਾਥੀ ਦਾ ਕੀ ਲੈਣਾ ਮੈਂ?
ਹਾਂ, ਤੇ
ਫਿਰ ਮੈਂ ਆਖਿਆ ਰਹਿਣ ਦੇ, ਮੈਂ ਕਿਹਾ ਉਹ ਫਿਰ ਸਾਰੀਆਂ ਕਹਿੰਦੀਆਂ ਆਖੇ ਤੈਂ ਤਾਂ ਭਾਅ ਬਣਾਉਣਾ ਨਹੀਂ ਭਾਈ। ਮੈਂ ਚੱਲ ਗਾਂਹ ਹੋ ਜਾਓ।
ਹਾਂ, ਗਾਂਹ।
ਗਾਂਹ ਗਈਆਂ ਭਾਈ, ਚਲੋ ਅੱਸੀਆਂ ਅੱਸੀਆਂ ਮੰਨ ਗਿਆ। ਫਿਰ ਸਾਰੀਆਂ ਨੇ ਦੋ ਦੋ, ਕਿਸੇ ਨੇ ਦੋ, ਕਿਸੇ ਨੇ ਤਿੰਨ। ਮੈਂ ਕਿਹਾ ਮੈਨੂੰ ਤਾਂ ਰੱਜੀ ਨੇ ਕਿਹਾ ਸੀ, ਸਾਡੇ ਕਿਹੜਾ ਕੋਈ ਖਾਣ ਵਾਲਾ ਸੀਗਾ।
ਅੱਛਾ।
ਮੈਂ ਕਿਹਾ ਰੱਜੀ ਕਹਿੰਦੀ ਸੀ ਮੈਨੂੰ ਤਾਂ ਵੀ ਪਾਥੀ ਮਾਥੀ ਲਿਆ ਕੇ ਦੇਈਂ। ਮੈਂ ਚੱਲ ਲੈ ਲੈਂਦੀ ਆ। ਫਿਰ ਪਾਥੀ ਲੈ ਲਈ। ਇੱਕ ਬਰਫੀ ਜੀ ਸੀ ਜਿਹੜੀ ਸੂਜੀ ਦੀ ਹੁੰਦੀ ਆ।
ਅੱਛਾ।
ਉਹ ਵੀ 100 ਨੂੰ ਕਿੱਲੋ। ਮਾਸੜ ਖਾ ਲੂਗਾ।
ਠੀਕ।
ਨਹੀਂ ਉਹਨੇ ਕਹਿਣਾ ਮੇਲੇ ਤੇ ਗਈ ਸੀ, ਕੀ ਲੈ ਕੇ ਆਈ ਆ? ਵੀ ਮੈਂ ਹੁਣ ਕੀ ਲੈ ਕੇ ਆਉਣਾ?
ਕਾਹਦੇ ਤੇ ਗਈ ਸੀ?
ਹੈਂ?
ਕਾਹਦੇ ਤੇ ਗਈ ਸੀ?
ਉਹ ਭੁੰਡੀ ਗਈ ਸੀ ਉਹਨਾਂ ਦੀ ਰਾਜੇ ਕੀ।
ਅੱਛਾ।
ਫਿਰ ਬੀੜੀ ਦੀਆਂ ਆਪਣੀਆਂ ਸਾਰੀਆਂ ਇਕੱਠੀਆਂ ਹੋ ਕੇ।
ਅੱਛਾ, ਸਾਰੀਆਂ ਗਈਆਂ ਸੀ ਫਿਰ, ਹੈਂ?
ਹੋਰ ਫਿਰ ਤਾਂ ਕਿਹਾ ਵੀ ਕੁੜੀ ਦੇ ਪੇਪਰ ਆ।
ਹਾਂ, ਮੇਰੇ ਤਾਂ ਪੇਪਰ ਸੀ।
ਪੇਪਰ ਆ ਵੀ ਜਾਣਾ ਨਹੀਂਗਾ। ਹੁਣ ਸਵੇਰੇ ਪੁੰਨਿਆ ਤੇ ਚੱਲ ਆਵਾਂਗੇ ਫਿਰ ਸਵੇਰੇ। ਕੱਲ ਨੂੰ ਪੁੰਨਿਆ ਤਾਂ ਫਿਰ ਮੈਂ ਤਾਂ ਆਖਿਆ ਕਿਤੇ 19 ਤਰੀਕ ਦੀ ਪੁੰਨਿਆ।
ਨਹੀਂ, 18 ਦੀ ਕਹਿੰਦੇ ਆ।
ਫਿਰ 18 ਦੀ ਆ ਤਾਂ ਫਿਰ ਸਵੇਰੇ ਆਪਾਂ ਚੱਲ ਆਵਾਂਗੇ, ਸਾਜਰੇ ਚੱਲ ਆਵਾਂਗੇ। ਇਹਨੇ ਉੱਠ ਜੂ ਪੇਪਰ ਦੇਣ, ਉਦੋਂ ਨੂੰ ਤਾਂ ਮੁੜ ਆਉਣਾ ਆਪਾਂ 10 ਵਜੇ ਨੂੰ। 10 ਵਜੇ ਤਾਂ 11-12 ਵਜੇ ਆਉਂਦੇ ਹਨ।
ਹਾਂ, 12 ਵਜੇ।
12? ਬਸ ਫਿਰ ਆਪਾਂ ਤਾਂ 10 ਵਜੇ ਨੂੰ ਮੁੜ ਆਉਣਾ। ਸਵੇਰੇ ਇਕੱਠ ਵੀ ਵਾਹਲਾ ਹੋਊਗਾ।
ਹਾਂ ਮਾਸੀ, ਇਕੱਠ ਤਾਂ ਪਰ ਬਹੁਤ ਹੋਣਾ।
ਪੁੰਨਿਆ ਸਵੇਰੇ ਆਏ ਆ ਨਾ, ਇਹ ਸ਼ਰਾਧਾਂ ਦੀ ਪੁੰਨਿਆ।
ਅੱਛਾ, ਕੱਲ ਅੱਛਾ, ਕੱਲ ਨੂੰ ਸਰਾਧ ਲੱਗ ਜਾ?
ਉਤਰੇ ਆਉਣੇ ਆ ਹੁਣ। ਹਾਂ, ਕੱਲ ਨੂੰ, ਅੱਜ ਹੀ ਲੱਗ ਗਿਆ ਫਿਰ ਸਰਾਧ ਤਾਂ।
ਅੱਛਾ।
14 ਤੋਂ।
ਅੱਛਾ।
14 ਤੋਂ ਅੱਜ ਹੁਣ।
14 ਅੱਜ ਕਦੋਂ? 14 ਤਾਂ ਮੱਸਿਆ ਨੂੰ ਲੱਗਦੀ ਹੁੰਦੀ ਹੈ।
ਪੁੰਨਿਆ ਦੇ ਵੀ 14 ਹੁੰਦੀ ਆ।
ਹੁੰਦੀ ਆ? ਦੇਖ ਲੈ।
ਹੋਰ ਕਮਲੋ।
ਮੈਨੂੰ ਤਾਂ ਤੇਰੇ ਤੋਂ ਪਤਾ ਲੱਗਿਆ।
ਨਾ, ਤੈਨੂੰ ਨਹੀਂ ਪਤਾ ਗਾ, 14 ਪੁੰਨਿਆਂ ਦੀ ਹੁੰਦੀ ਨਹੀਂ?
ਮੈਨੂੰ ਨਹੀਂ ਪਤਾ, ਮੈਂ ਤਾਂ ਤੇਰੇ ਤੋਂ ਪਤਾ ਲੱਗਿਆ।
ਲਾ, 14 ਹੁੰਦੀ ਆ ਪੁੰਨਿਆਂ ਦੀ।
ਅੱਛਾ।
14, ਅੱਜ ਪੁੰਨਿਆਂ ਦੀ 14 ਦਾ ਸਰਾਧ ਲਾ ਕੇ ਮੱਸਿਆ ਦੀ 14, 14 ਦਾ ਸਰਾਧ ਹੁੰਦਾ, ਮੱਸਿਆ ਨੂੰ ਖਤਮ ਹੁੰਦੇ, ਫੇਰ ਹੀ 15 ਬਣਦੇ ਆ।
ਹਾਂ।
15 ਸਰਾਧ, ਨੌ ਨਰਾਤੇ, 10ਵਾਂ ਦੁਸਹਿਰਾ।
ਹਾਂ।
ਫੇਰ ਹੀ ਬਣਦਾ।
ਅੱਛਾ, ਠੀਕ।
ਫੇਰ ਮੈਂ ਕਹਿੰਦੀ ਦੁਸਹਿਰਾ 12 ਤਰੀਕ ਦਾ।
12 ਦਾ?
12 ਦਾ ਦੁਸਹਿਰਾ।
ਅੱਛਾ।
ਨਰਾਤਾ ਫੇਰ 12 ਵਜੇ ਲੱਗ ਜੂ, ਫੇਰ ਉਦਣੇ ਜੌਂ ਬੀਜਣਗੀਆਂ।
ਜਦ ਮੂਵੀ
ਤੇ ਸਾਂਝੀ ਜਿਹਨੇ ਲਾਉਣੀ ਆ, ਸਾਂਝੀ ਲਾਉਣਗੀਆਂ।
ਅੱਛਾ, ਅੱਛਾ।
ਉਦਣ ਹੀ 14 ਦੀ ਸਾਂਝੀ ਤਾਂ ਲੱਗ ਜਾਂਦੀ ਆ।
ਹਾਂ।
ਮੱਸਿਆ ਵਾਲੇ ਦਿਨ ਹੀ।
ਉਹ ਕਿੱਥੇ ਚੱਲੇ ਅੱਜ?
ਬੰਬਲੀ।
ਉੱਥੇ ਕੀ ਕਰਨਾ?
ਖੇਡਣ।
ਕੀ ਖਰੀਦਣਾ?
ਦੋ ਲਾਈਟਾਂ ਲੈਣੀਆਂ।
ਰਾਈਡਾਂ ਲੈਣੀਆਂ?
ਹਾਂ।
ਕਾਹਦੀਆਂ ਰਾਈਡਾਂ ਉੱਥੇ ਓਏ?
ਝੂਲੇ ਲੱਗੇ ਹੋਏ ਨੇ ਇੱਥੇ।
ਝੂਲੇ?
ਹਾਂ।
ਆ ਕੀ ਹੱਥ 'ਚ ਲਈ ਫਿਰਦਾ ਓਏ?
ਪਲੇਨ।
ਇਹ ਕਿੰਨੇ ਪਾਇਆ?
ਡੈਡੀ ਨੇ।
ਹੂੰ।
ਹਾਂ, ਮੰਨੇ ਨਾ ਕਰੇ ਆਏ।
ਮੰਨੇ ਨੇ ਤਾਂ ਤੋੜ ਲੈਣਾ ਆਪਦਾ।
ਚੱਲ ਆਹ ਵਾਲੇ ਪਾਰਕ 'ਚ ਝੂਟੇ ਦਵਾ ਕੇ ਮੋੜ ਲੈਨੇ ਆ ਤੁਹਾਨੂੰ।
ਆ ਸਹੀ ਗੱਲ ਆ, ਉਹ ਬੈਂਬਲੀ ਤਾਂ ਬਾਹਲੀ ਦੂਰ ਆ, ਇੱਥੇ ਲੈ ਲਓ ਝੂਟੇ ਓਏ।
ਠੀਕ ਆ।
ਆਹ ਰੇ ਕਿੰਨੀਆਂ ਰਾਈਡਾਂ ਯਾਰ ਇੱਥੇ। ਹੋਰ ਤੂੰ ਕਿੱਥੇ ਲੈਣੀਆਂ?
ਹਾਂ ਹਾਂ
ਅਰੇ ਬੈਂਬਲੀ ਨਹੀਂ ਜਾਣਾ।
ਮੈਂ ਅੱਜ
ਚੀਕ ਤੇ ਪਾਕ ਡਮ ਡਮ। ਹੋਰ ਜਹਾਜ਼ ਆ ਗਿਆ ਓਏ।
ਮੰਮਾ ਤਾਂ ਮੋੜੋ।
ਕਿੱਧਰ ਨੂੰ ਮੋੜੋ?
ਇੱਧਰ ਕੋ।
ਇੱਧਰ ਨੂੰ ਕੀ ਆ?
ਇਧਰ ਕੋ। ਸਿੱਖ ਮਾਮਾ ਕੀ ਕਹਿੰਦਾ ਸੀ?
ਮੰਮਾ, ਮੈਨੂੰ ਅੱਜ ਕਾਰ ਲੈ ਕੇ ਦੋਗੇ ਮੋਟੋ ਵਾਲੀ?
ਹਾਂ ਹਾਂ ਹਾਂ, ਲੈ ਕੇ ਦਊਂਗੀ ਤੇਰੇ ਬਰਥਡੇ ਤੇ ਲੈ ਕੇ ਦਊਂਗੀ।
ਹੈਂ? ਇੰਨੀਆਂ ਦਾ ਹਾਂ, ਤੇਰੇ ਬਾਲਦੇ ਤੇ।
ਠੀਕ ਹੈ।
ਨਾ ਨਾ, ਬੰਦ ਨਹੀਂ।
ਨਾ ਨਾ ਨਾ, ਤੂੰ ਪ੍ਰੋਮਿਸ ਨਹੀਂ ਕੀਤਾ ਸੀ ਮਾਮਾ ਨਾਲ? ਕੀਤਾ ਸੀ ਨਾ?
ਹਾਂ।
ਹਾਂ, ਕੀ ਹੁੰਦਾ?
ਹਾਂਜੀ।
ਹਾਂ, ਇਸ ਤਰ੍ਹਾਂ ਐਡੀਟੇਡ ਕਰੂੰਗਾ ਨਾ, ਫਿਰ ਮੈਂ ਤੈਨੂੰ ਕੋਈ ਚੀਜ਼ ਨਹੀਂ ਲੈ ਕੇ ਦਊਂਗੀ। ਜੇ ਗੁੱਡ ਬੇਬੀ ਰਹੇਂਗਾ, ਜੇ ਗੁੱਡ ਬੇਬੀ ਰਹੇਂਗਾ, ਨਾਈਸਲੀ ਮੰਮਾ ਨਾਲ ਟਰੀਟ ਕਰੂੰਗਾ ਨਾ, ਫਿਰ ਮੰਮਾ ਸਾਰਾ ਕੁਝ ਲੈ ਕੇ ਦਊਗੀ ਬੇਬੀ ਨੂੰ, ਓਕੇ?
ਠੀਕ ਹੈ ਮੰਮਾ। ਠੀਕ ਹੈ ਮੰਮਾ।
ਓਏ, ਉਹ ਕਾਹਦੇ ਵਾਲੀ ਗੱਡੀ ਜਾਂਦੀ ਆ ਮੂਹਰੇ ਓਏ?
ਅਰੇ ਉਹਦੇ ਤੇ ਕੀ ਬਣਿਆ ਹੋਇਆ ਮਨਰਾਜ?
ਅਰੇ
ਉਹ ਕਾਹਦੇ ਵਾਲੀ ਜਾਂਦੀ ਆ ਪੁੱਤ? ਉਹਦੇ ਉੱਪਰ ਪਤਾ ਨਹੀਂ ਕੀ ਲਿਖਿਆ ਹੋਇਆ। ਮਨਰਾਜ, ਤੂੰ ਰੀਡ ਕਰ ਸਕਦਾ
ਥਾਪੜੀ ਲਿਖਿਆ ਹੋਇਆ।
ਹੈ?
ਕਹਿੰਦਾ ਵੀ ਉੱਥੇ ਕੁਆਲਿਟੀ ਫੂਡ ਤੁਹਾਡੇ ਘਰ ਤੇ ਡਿਲੀਵਰ ਹੁੰਦਾ।
ਕੁਆਲਿਟੀ ਫੂਡ।
ਓਹੋ।
ਓਕੇ।
ਹਾਂ, ਕੁਆਲਿਟੀ ਫੂਡ
ਹਾਂ,
ਹਾਂ
ਡਿਲੀਵਰ ਹੁੰਦਾ
ਕਿੱਥੇ?
ਹਾਂ,
ਆਪਣੇ ਘਰ।
ਅੱਛਾ,
ਹੁਣ ਆਪਾਂ ਫੈਮਿਲੀ ਜਾ ਕੇ ਬਰਗਰ ਖਾਵਾਂਗੇ।
ਠੀਕ ਆ ਜੀ,
ਕੀ
ਲੋਲੋ ਗੱਡੀ।
ਖਾ ਲਾਂਗੇ।
ਕੀ ਖਾਵਾਂਗੇ ਬੈਂਬਲੇ ਜਾ ਕੇ?
ਲੋਲੋ ਗੱਡੀ।
ਬੈਂਬਲੇ ਜਾ ਕੇ ਕੀ ਖਾਣਾ?
ਬਰਗਰ।
ਬੰਦ ਕੀਤੇ ਆ ਡਾਕਟਰ ਨੇ।
ਹੁਣੇ ਖਾ ਲੈਣੇ ਆ।
ਹੈਂ?
ਚਲ ਅੱਜ ਖਾ ਲਾਂਗੇ, ਠੀਕ ਆ ਮਾਮਾ।
ਉਹੀ ਆ ਪਲੇਨ।
ਕੀ ਆ ਓਏ ਆਹ ਤਾਰੇ?
ਪਲੇਨ।
ਇਹ ਕਿਵੇਂ ਲੈ ਗਿਆ ਇੱਥੇ?
ਕਿਵੇਂ ਆਰਮੀ ਦਾ ਆ।
ਇਹ ਇੱਥੇ ਕਿਵੇਂ ਰਹਿ ਗਿਆ ਓਏ?
ਉਹ ਬੰਦਾ ਕਲੈਕਟ ਕਰਦਾ।
ਨਹੀਂ ਬਣਾਉਂਦਾ ਤੂੰ।
ਕੀ?
ਅੱਛਾ, ਇੱਥੇ ਜਹਾਜ਼ ਬਣਦੇ ਆ।
ਸੈਲਫ ਸਟੋਰ ਆ।
ਇੱਥੇ ਜਹਾਜ਼ ਬਣਦੇ ਆ। ਹੈ
ਉਹਦੀ KFC। ਉਹੀ ਆ, ਮੈਂ ਤੈਨੂੰ ਕਿਹਾ ਸੀਗਾ।
ਉਹੀ ਆ। ਇੱਥੇ ਕੀ ਹੁੰਦਾ?
ਬੈਂਬਲੀ, ਇੱਥੇ ਕੀ ਹੁੰਦਾ ਓਏ?
ਬੰਬਲੀ।
ਇੱਥੇ ਕੁਝ ਵੀ ਨਹੀਂ ਹੈਗਾ।
ਨਹੀਂ, ਇੱਥੇ ਫੁੱਟਬਾਲ ਨਹੀਂ, ਇੱਥੇ ਫੁੱਟਬਾਲ ਮੈਚ ਹੁੰਦੇ
ਇਹ ਤਾਂ ਖਾਲੀ ਪਿਆ।
ਉਹ ਤੇ ਆ ਗਿਆ ਤਾਰਾ।
ਆ।
ਆ ਲੈ ਲੈ।
ਵਾਓ, ਵੀ ਬਣਾਇਆ ਹੋਇਆ।
ਕੁੜੀਆਂ ਵਾਲੇ ਲੀੜੇ ਲਈ ਜਾਂਦਾ ਓਏ ਤੂੰ।
ਕੁੜੀਆਂ ਦੇ।
ਇਹ ਤਾਂ ਕੁੜੀਆਂ ਵਾਲੇ ਆ।
ਠੀਕ ਆ।
ਇਹ ਤਾਂ ਕੁੜੀਆਂ ਦੇ ਆ, ਤੂੰ ਕੁੜੀਆਂ?
ਹਾਂ, ਕੁੜੀ।
ਕੁੜੀਆਂ ਓਏ।
ਉਹ ਤਾਂ ਮੁੰਡਿਆਂ ਵਾਲੀ ਆ।
ਓਏ, ਉਧਰ ਸਾਰੇ ਕੁੜੀਆਂ ਵਾਲੇ ਆ।
ਉਹ ਮਾਮਾ।
ਹਾਂ।
ਉਹ ਦੇ।
ਉਹ ਗਰਲ ਵਾਲੇ ਆ।
ਉਹ ਦੇ।
ਉਹ ਕੁੜੀਆਂ ਦੇ ਆ, ਕੁੜੀਆਂ ਦੇ।
ਉਹ ਦੇਖੋ।
ਓਏ ਆਹੋ, ਉਹਦੇ ਤਾਂ ਲਿਖਿਆ ਗਰਲ। ਆ ਜਾ ਉਧਰ ਆ ਮੁੰਡਿਆਂ ਦੇ ਤਾਂ। ਆ ਵੀ ਜਿਹੜੇ ਹੱਥ 'ਚ ਤੇਰੇ ਕੁੜੀਆਂ ਵਾਲੇ ਹੀ ਆ।
ਇਹ ਤਾਂ ਇਹ ਵੀ।
ਹੂੰ। ਇਹ ਵੀ ਕੁੜੀਆਂ ਦਾ ਬੇਬੀ ਆ ਦੇ ਆ ਦੇ ਆ, ਕੁੜੀਆਂ ਦੇ ਹੁੰਦਾ ਲੱਗਿਆ। ਬੇਬੀਆਂ ਵਾਲਾ ਮੁੰਡਿਆਂ ਵਾਲਾ ਲੈਨੇ ਆਪਾਂ।
ਮਾਮਾ, ਮੁੰਡਿਆਂ ਵਾਲੀ।
ਹਾਂ, ਇਹ ਮੁੰਡਿਆਂ ਵਾਲੇ ਆ।
ਹਾਂ ਮਾਮਾ, ਦੇਖੀ ਦੀ ਵੀ।
ਤੇ ਸੋਹਣਾ ਲੱਗਿਆ ਤੈਨੂੰ? ਇਹ ਤਾਂ ਹੈਗਾ ਆਪਣੇ ਕੋਲੇ, ਇਧਰੋਂ ਲੈਨੇ ਆ ਕੁਛ।
ਆਹ ਮੁੰਡਿਆਂ ਵਾਲੀ ਆ।
ਇਹ ਵੱਡਿਆਂ ਵਾਲੇ ਆ ਪੁੱਤ।
ਮੁੰਡਿਆਂ ਵਾਲੀ ਆ।
ਇਹਨੇ ਕੁੜੀਆਂ ਦੇ।
ਹਲੋ, ਇਹ ਤਾਂ ਇਹ ਕੁੜੀਆਂ ਦਾ ਵਾ, ਛਿੱਪੀਆਂ ਵਾਲਾ।
ਮਾਮਾ।
ਪੈਂਟ ਦਾ ਤਾਂ ਦਿਖਾ, ਪੈਂਟ ਮੈਨੂੰ ਕਿਹੜੀ ਆ, ਮੈਂ ਦੇਖ ਕੇ ਲੈ ਕੇ ਦਊਂਗਾ ਫਿਰ।
ਇਹ ਵਾਲੀ ਆ।
ਹਾਂ, ਉਹ ਤਾਂ ਸਹੀ, ਕਿੱਥੋਂ ਲਿਆ ਸੀ?
ਇਹ ਸੋਹਣੀ।
ਫਿਰ ਆਪਾਂ ਸਾਈਜ਼ ਲਈਦਾ ਨਾ ਪੁੱਤ।
ਮੈਂ ਤਾਂ ਲੈ ਲਿਆ ਆਪੇ ਸਾਰੇ।
ਮੋਟੂ ਆ ਜਾ ਹੁਣ, ਇੰਨੇ ਤਾਂ ਕੱਪੜੇ ਲੈ ਲਏ ਜਾ ਤੂੰ ਆ ਦੇ।
ਮਾਮਾ।
ਭਰ ਲਿਆ ਸਮਾਨ ਨਾ?
ਹਾਂ, ਫੜ ਲਿਆ।
ਇੰਨਾ ਲੈ ਲਿਆ ਤੂੰ?
ਹੈ ਨਾ, ਲੈ ਲਿਆ।
ਆਹ ਕੀ ਚੱਕ ਲਿਆ?
ਹਿਮ।
ਓਏ, ਆਹ ਕੀ ਚੱਕ ਲਿਆ ਨੇ?
ਮੰਮਾ ਵਾਟ ਆਏ ਤਾਂ।
ਕਿਹਨੇ ਲੈ ਕੇ ਆਂਦਾ ਇਹ?
ਮੈਂ ਲੈ ਗਿਆ। ਨਹੀਂ ਮੰਮਾ, ਨਹੀਂ ਜੀ।
ਆ ਜਾ ਇੱਧਰ ਆ।
ਮੈਂ ਵੀਡੀਓ ਦੁਬਾਰਾ ਲੈਣਾ ਨਿਕਲ।
ਉਹ ਹੈਗੀ ਐ ਸਕੂਲ ਦੀ ਵਰਦੀ ਤੇਰੇ ਕੋਲ ਸਾਰੀ?
ਵਰਦੀ?
ਹਾਂ, ਚੱਲ ਹੁਣ।
ਕਰ ਕਰ।
ਓਏ ਆ ਜਾ ਓਏ।
ਸਾਰਾ ਸਾਹਮਣੇ ਰੱਖਣਾ।
ਉਹ ਬਾਦਸ਼ਾਹ, ਇੰਨੇ ਕੀ ਕਰਨੇ ਆ ਤੂੰ?
ਇਹਨੇ।
ਤੂੰ ਤਾਂ ਕਮਲਿਆਂ ਵਾਂਗੂ ਚੱਕੀ ਜਾਂਦਾ।
ਮਾਮਾ, ਮਾਮਾ, ਮੈਂ ਵੀ ਲੈ ਲਿਆ।
ਉਹ ਕੁੜੀਆਂ ਵਾਲੇ ਆ।
ਨਹੀਂ, ਮੁੰਡਿਆਂ ਵਾਲੇ ਨੇ ਦੇਖੇ ਤਾਂ ਨਹੀਂ।
ਉਹ ਆ ਚੱਕ ਚੱਕ ਆਪੇ ਹੀ ਰੱਖੀ ਜਾਂਦਾ, ਪਤਾ ਨਹੀਂ।
ਨਹੀਂ ਚਾਹੀਦੀ।
ਆ ਚੱਕ, ਤੂੰ ਤਾਂ ਸਾਰਾ ਕੁਝ ਹੀ ਇਕੱਠਾ ਕਰ ਲਿਆ ਯਾਰ।
ਇਹ ਤਾਂ ਸਾਰੇ ਸ਼ਾਪ ਚੱਕ ਕੇ। ਮਾਮਾ, ਤੂੰ ਲੈਮਨ ਉਹ ਲੈਣਾ?
ਮੰਮਾ ਦਿੰਦੇ ਆ ਨਾ।
ਹਾਂ, ਉਹ ਦੇ
ਬਰਗਰ ਖਾ ਲਓ।
ਇਹਦਾ ਖਿਲਰ ਜਾਣਾ ਕੰਮ ਮੈਨੂੰ ਲੱਗਦਾ, ਬੰਨ ਕੇ ਨਾ ਦਿੰਦੇ ਇੱਥੇ।
ਮਨਰਾਜ ਖਾਣਾ ਬਰਗਰ?
ਸਿੱਧਾ ਹੀ ਚੱਕ ਦਿੰਦੇ ਆ।
ਉਹ ਕਹਿੰਦਾ ਮੈਂ ਪਾਸਤਾ ਦੇਣਾ ਉਹਨੂੰ, ਤੂੰ ਬਰਗਰ ਲੈ ਲੈ।
ਤਾੜੇ ਕੀ ਕਰਦਾ? ਜੰਮ ਲਾਈ। ਇਹ ਕੀ ਦੇਤਾ ਉਹ ਤੈਨੂੰ? ਕਿੰਗ ਬਣ ਗਿਆ ਤੂੰ, ਕਿੰਗ ਬਣ ਗਿਆ ਓਏ। Thank you. ਐ ਤੈਨੂੰ ਵੀ ਦੇਤਾ, ਕਿੰਗ ਬਣਾਤਾ ਤੈਨੂੰ ਤਾਂ। ਆਹ ਟੋਪਾ ਲਾ ਕੇ ਲੈ ਲਾ।
ਉਰੇ ਆ ਜਾ ਅਲਤਾਂ ਦੀ ਜੜੇ। ਨਹੀਂ, ਇੱਥੇ ਹੀ ਲੈ ਲਾ ਹੁਣ ਇਹਨੂੰ ਯਾਰ, ਇਹਦੇ ਬੈਗ 'ਚ ਤਾਂ ਟੁੱਟ ਜਾਣਾ।
ਨਹੀਂ ਟੁੱਟਣਾ ਨਹੀਂ।
ਤਾਰੇ।
ਆਹ ਵੈਂਬਲੀ ਦੀ ਪਾਰਕ ਆ, ਇਹਦੇ ਪੱਟੇ ਹੋਏ ਜਵਾਕ ਇੱਥੇ ਆਉਂਦੇ ਆ ਤੇ ਇਹਦੇ ਸਾਹਮਣੇ ਹੈਗਾ ਸ਼ੋਰੂਮ। ਫਿਰ ਇੱਥੇ ਜਵਾਕਾਂ ਦੀਆਂ ਮੰਮੀਆਂ ਸ਼ੋਪ ਕਰਦੀਆਂ।